ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹੋਏ ਹਾਂ ਪਟਿਆਲਾ ਦੇ ਵਿੱਚ, ਜਿੱਥੇ ਕਿ ਅਸੀਂ ਕਾਲਾ ਚਿਕਨ ਕਾਰਨਰ ਤੇ ਪਹੁੰਚੇ ਹੋਏ ਹਾਂ, ਜਿੱਥੇ ਕਿ ਇਹਨਾਂ ਦਾ ਅਚਾਰ ਇੰਨਾ ਜ਼ਿਆਦਾ ਮਸ਼ਹੂਰ ਹੈ ਕਿ ਦੂਰ ਦੂਰ ਤੱਕ ਦੇ ਚਰਚੇ ਹੋਏ ਪਏ ਨੇ।
ਖੁੱਲ੍ਹਦੀ ਨਹੀਂ ਜੀ ਮੇਰੇ ਕੋਲ ਸਾਈਡ। ਹਾਂ, ਇੱਕ ਸੀ ਪਿੱਕਾ ਦੇ।
ਤਾਂ ਬਾਲੀਵੁੱਡ ਹਸਤੀਆਂ ਵੀ ਇੱਥੋਂ ਜਿਹੜਾ ਅਚਾਰ ਹੈ ਮੰਗਵਾਉਂਦੀਆਂ ਵੀ ਨੇ ਤਾਂ ਟੇਸਟ ਵੀ ਕਰਦੀਆਂ ਨੇ। ਸੋ ਆਪਾਂ ਜਾਣਦੇ ਹਾਂ, ਭਾਜੀ ਦੇ ਨਾਲ ਗੱਲਬਾਤ ਕਰਾਂਗੇ ਵੀ ਅਜਿਹਾ ਕੀ ਕਾਰਨ ਹੈ ਕਿ ਅ, ਜਿਹੜੀਆਂ ਦੂਰ ਦੂਰ ਤੋਂ ਹਸਤੀਆਂ ਨੇ ਇੱਥੇ ਖਾਣ ਵਾਸਤੇ ਆਉਂਦੀਆਂ ਨੇ। ਪਹਿਲਾਂ ਆਪਾਂ ਭਾਜੀ ਦਾ ਸਵਾਗਤ ਕਰ ਲੈਂਦੇ ਹਾਂ। ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕਿਵੇਂ ਹੋ ਭਾਜੀ?
ਬਹੁਤ ਸ਼ੁਕਰ ਹੈ ਮਹਾਰਾਜ, ਤੁਸੀਂ ਸੁਣਾਓ ਜੀ।
ਚਲੋ, ਸ਼ੁਕਰ ਹੀ ਚਾਹੀਦਾ। ਸਿਹਤਾਂ ਕਿਵੇਂ ਨੇ?
ਸ਼ੁਕਰ ਸ਼ੁਕਰ ਹੈ ਮਹਾਰਾਜ।
ਚਲੋ ਭਾਜੀ, ਤੁਹਾਡੇ ਅਚਾਰ ਦੀ ਦੂਰ ਦੂਰ ਤੱਕ ਚਰਚਾ ਹੈ, ਬੱਕਰੇ ਦੇ ਮੀਟ ਦੀ ਕਹਿ ਲਓ ਕਿ ਅਹ, ਦੇਸੀ ਮੁਰਗੇ, ਦੇਸੀ ਮੁਰਗਾ।
ਦੇਸੀ ਨਹੀਂ ਹੁੰਦਾ ਜੀ, ਫਾਰਮਿੰਗ ਹੁੰਦਾ।
ਅੱਛਾ ਜੀ।
ਦੇਸੀ ਦਾ ਜੀ ਚਾਹੀਦਾ ਹੋਵੇ ਤੇ ਆਰਡਰ ਤੇ ਤਿਆਰ ਕਰਕੇ ਦਿੰਦੇ ਹਾਂ ਜੀ।
ਜੀ। ਤੇ ਚਰਚੇ ਕਿਵੇਂ ਦੂਰ ਦੂਰ ਤੱਕ ਹੋਏ ਪਏ ਨੇ? ਅਜਿਹੀ ਕੀ ਤੁਹਾਡੇ ਕੋਲ ਗਿੱਦੜ ਸਿੰਗੀ ਆ ਗਈ ਹੈ ਕਿ ਤੁਸੀਂ ਅਚਾਰ ਦੇ ਵਿੱਚ ਕੀ ਘੋਟ ਕੇ ਪਾਉਂਦੇ ਹੋ?
ਕੁਛ ਵੀ ਨਹੀਂ ਜੀ, ਤੁਹਾਡੇ ਲੋਕਾਂ ਸਭ ਦਾ ਪਿਆਰ ਹੈ ਜੀ, ਬਸ ਹੋਰ ਕੀ, ਬਣਾਉਣਾ ਤਾਂ ਉਹੀ ਹੈ ਜੀ।
ਹੂੰ।
ਮਸਟਰਡ ਆਇਲ ਤਿਆਰ ਕਰਦੀ ਹੈ, ਪਿਓਰਟੀ ਹੁੰਦੀ ਹੈ ਸਾਡੇ ਸਮਾਨ ਦੀ, ਬਸ ਇਹੀ ਕੁਛ ਹੈ।
ਅੱਛਾ
ਬਾਕੀ ਸਭ ਲੋਕਾਂ ਦਾ ਪਿਆਰ ਹੈ ਜੀ, ਹੋਰ ਕੁਛ।
ਭਾਜੀ, ਬਾਲੀਵੁੱਡ ਤੱਕ ਚਰਚੇ ਨੇ, ਕੁਛ ਤਾਂ ਖਾਸੀਅਤ ਹੋਏਗੀ ਨਾ ਵੀ ਜਿਹੜੇ ਬਾਲੀਵੁੱਡ ਦੇ ਸਟਾਰ ਇੱਥੋਂ ਆਉਂਦੇ ਨੇ, ਫਿਰ ਆਰਡਰ ਕਰਾ ਕੇ ਤੁਹਾਡਾ ਅਚਾਰ ਲੈ ਕੇ ਜਾਂਦੇ ਨੇ, ਕੀ ਕਾਰਨ?
ਦੇਖੋ, ਮੇਰਾ ਤਾਂ ਵਰਲਡ 'ਚ ਜਾਂਦਾ ਜੀ, ਆਲ ਵਰਲਡ 'ਚ ਘੁੰਮਿਆ ਹੋਇਆ ਅਚਾਰ।
ਅੱਛਾ ਜੀ।
ਜੀ ਜੀ, ਆਲ ਵਰਲਡ 'ਚ ਹੈ ਮੇਰਾ ਅਚਾਰ।
ਤੇ ਭਾਜੀ ਫਿਰ ਅਹ, ਕੀ ਕੀ ਤੁਸੀਂ ਬਣਾਉਂਦੇ ਹੋ ਅਚਾਰ ਦੇ ਵਿੱਚ? ਦੋ ਵੈਰਾਈਟੀ ਨੇ ਕਿ ਜੋ?
ਨਹੀਂ ਜੀ ਨਹੀਂ, ਮੇਰੇ ਕੋਲ ਅਚਾਰ ਦੇ ਵਿੱਚ ਚਿਕਨ ਦਾ ਅਚਾਰ ਹੈ, ਮਟਨ ਦਾ ਅਚਾਰ ਹੈ, ਫਿਸ਼ ਦਾ ਅਚਾਰ ਹੈ, ਵੈਜ ਦੇ ਵਿੱਚ ਕੋਈ ਵੈਜ ਵਾਲੇ ਵੀ ਹੈ, ਵੈਜ ਮਸ਼ਰੂਮ ਦਾ ਅਚਾਰ ਹੈ, ਇਹ ਚੀਜ਼ ਹੈ।
ਹੂੰ ਹੂੰ। ਅੱਛਾ ਜੀ। ਹੂੰ। ਅੱਛਾ, ਤੇ ਜ਼ਿਆਦਾ ਫੇਮਸ ਨੇ ਬੱਕਰੇ ਦਾ ਅਹ, ਬੱਕਰੇ ਦਾ ਅਚਾਰ, ਮੁਰਗੇ ਦਾ।
ਬੱਕਰੇ ਦਾ, ਮੁਰਗੇ ਦਾ, ਫਿਸ਼ ਦਾ। ਹੁਣ ਸੀਜ਼ਨ ਚੱਲ ਰਿਹਾ ਫਿਸ਼ ਦਾ ਵੀ।
ਬਿਲਕੁਲ ਜੀ। ਤੇ
ਬਾਕੀ ਅੱਗੇ ਸੀਜ਼ਨ ਦੇ ਵਿੱਚ ਹੁਣ ਜਦੋਂ ਸਟਾਰਟ ਮੌਸਮ ਥੋੜ੍ਹਾ ਹੁਣ ਸੈੱਟ ਹੋ ਗਿਆ, ਫਿਰ ਇਹਦੇ ਮੇਰੇ ਕੋਲ ਸੱਤ ਅੱਠ ਤਰ੍ਹਾਂ ਦੀ ਹੁੰਦੀ ਹੈ ਜੀ, ਚਿਕਨ ਕੋਫਤੇ ਦਾ, ਮਟਨ ਕੋਫਤੇ ਦਾ ਜੀ।
ਹਾਂ। ਅੱ- ਅੱਛਾ ਜੀ। ਤੇ ਭਾਜੀ ਫਿਰ ਇਹਨਾਂ ਨੂੰ ਤਿਆਰ ਕਰਨ ਵਿੱਚ ਕਿੰਨਾ ਕੁ ਸਮਾਂ ਲੱਗ ਜਾਂਦਾ ਆ?
ਦੇਖੋ ਜੀ, ਘੱਟੋ ਘੱਟ ਮੈਨੂੰ ਲੱਗਦੇ ਆ ਜਿਸ ਤੇ ਚਾਰ ਤੋਂ ਪੰਜ ਘੰਟੇ ਲੱਗਦੇ ਜੀ।
ਚਾਰ ਤੋਂ ਪੰਜ ਘੰਟੇ। ਤੇ ਜਿਹੜਾ ਤੁਸੀਂ ਬੱਕਰਾ ਵਗੈਰਾ ਲੈ ਕੇ ਆਉਂਦੇ ਹੋ, ਕੱਟਿਆ ਕਟਾਇਆ ਆਪ?
ਸਭ ਆਪ ਨਹੀਂ ਜੀ, ਆਪ ਕਟਵਾਉਣਾ ਜੀ ਸਾਰਾ ਕੁਛ, ਆਪਣੀ ਅੱਖੀਂ ਦੇਖ ਕੇ, ਜੋ ਚੀਜ਼ ਆਪਣੀ ਅੱਖੀਂ ਦੇਖ ਕੇ।
ਅੱਛਾ ਜੀ। ਜੀ।
ਮੈਂ ਕਿਸੇ ਤੇ ਵਿਸ਼ਵਾਸ ਨਹੀਂ ਕਰਦਾ, ਆਪਣੇ ਸਾਹਮਣੇ ਦੇਖ ਕੇ ਆਪ ਕੱਟ ਖੜ ਕੇ ਕਟਵਾਉਣਾ ਜੋ ਚੀਜ਼।
ਅੱਛਾ ਜੀ। ਤੇ ਬੱਕਰੇ ਦੇ ਅਚਾਰ ਦੇ ਵਿੱਚ ਕੀ ਕੀ ਕੁਝ ਪਾਉਂਦੇ ਹੋ ਤੁਸੀਂ ਵੀ ਜਿਹੜਾ ਇੰਨਾ ਟੇਸਟੀ ਬਣ ਜਾਂਦਾ?
ਜਿਹੜਾ ਮਸਟਰਡ ਆਇਲ ਦੇ ਵਿੱਚ ਤਿਆਰ ਕਰੀਦਾ ਜੀ, ਠੀਕ ਹੈ ਜੀ।
ਹੂੰ।
ਬਾਕੀ ਪੀ ਸਿੰਪਲ ਪਿਆਜ਼ ਹੈ, ਮਸਾਲੇ ਹੈ, ਉਸ ਮਾਲਕ ਦੀ ਕਿਰਪਾ ਹੈ ਜੀ ਬਸ।
ਬਸ ਇੱਕ ਬਣਾਉਣ ਦਾ ਤਰੀਕਾ ਅਲੱਗ ਹੁੰਦਾ।
ਜੀ ਜੀ, ਹੋਰ ਕੁਛ ਨਹੀਂ ਹੈ ਜੀ ਕੋਈ ਸਪੈਸ਼ਲ।
ਜੀ। ਤੇ ਭਾਜੀ ਇਸ ਅਚਾਰ ਦੀ ਜਿਹੜੀ ਅ, ਬਣਤਰ ਕਹਿ ਦੋ, ਜਦੋਂ ਤੁਸੀਂ ਬਣਾਉਂਦੇ ਹੋ ਹਨਾ, ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਕਿ ਇਹਦੀ ਲਾਈਫ ਟਾਈਮ ਕਿੰਨੀ ਕੁ ਹੁੰਦੀ ਹੈ?
ਗਰਮੀ ਦੇ ਵਿੱਚ ਦੋ ਤੋਂ ਤਿੰਨ ਮਹੀਨੇ ਦੀ ਗਰੰਟੀ ਦਿੰਦਾ ਜੀ ਮੈਂ, ਸਰਦੀ ਦੇ ਸੀਜ਼ਨ ਦੀ ਗਰੰਟੀ ਦਿੰਦਾ, ਬਟ ਇਹਨੂੰ ਕੇਅਰ ਨਾਲ ਰੱਖਿਆ ਜੀ ਤਾਂ ਸਾਲ ਸਾਲ ਨਹੀਂ ਕੁਛ ਵਿਗੜਦਾ ਜੀ।
ਹੂੰ। ਹੂੰ। ਅੱਛਾ ਜੀ।
ਜਿਵੇਂ ਆਪਾਂ ਘਰ 'ਚ ਨਿੰਬੂ ਅਚਾਰ ਵਗੈਰਾ ਕੁਛ ਰੱਖਦੇ ਹਾਂ, ਉਹਨੂੰ ਸਾਲ ਸਾਲ ਲੰਘ ਜਾਂਦੇ, ਇਹਦਾ ਵੀ ਕੁਛ ਨਹੀਂ ਵਿਗੜਦਾ ਜੀ।
ਹਾਂ, ਬਿਲਕੁਲ। ਜੀ।
ਸਿਰਫ ਪਾਣੀ ਟੱਚ ਨਾ ਹੋਵੇ, ਮਸਟਰਡ ਆਇਲ 'ਚ ਰੱਖੋ, ਕੁਛ ਨਹੀਂ ਵਿਗੜਦਾ ਇਸ।
ਹਾਂ। ਹੂੰ। ਜਿਵੇਂ ਆਪਾਂ ਗੰਦੇ ਮੰਦੇ ਹੱਥ ਲਾ ਦਿੰਦੇ ਆ ਹਨਾ ਵੀ।
ਨਹੀਂ ਜੀ, ਸੈਪਰੇਟ ਤੁਹਾਨੂੰ ਭਾਂਡਾ ਰੱਖਣਾ ਪੈਣਾ ਜੀ ਇਹਦਾ, ਚਮਚ ਇਹਦਾ ਸੈਪਰੇਟ ਰੱਖਣਾ ਪੈਣਾ, ਹੋਰ ਕੁਛ ਨਹੀਂ ਹੈ।
ਅੱਛਾ ਜੀ। ਹੂੰ। ਅੱਛਾ ਜੀ। ਤੇ ਭਾਜੀ ਮਾੜਾ ਜਿਹਾ ਅਚਾਰ ਇੱਧਰ ਨੂੰ ਕਰਕੇ ਅ, ਦਿਖਾ ਦਿਓ ਮਾੜਾ ਜਿਹਾ, ਸਾਡੇ ਦਰਸ਼ਕ ਵੀ ਦੇਖ ਲੈਣ ਕਿ ਅਚਾਰ ਦੀ ਅ, ਕਿਵੇਂ ਦੀ ਹੁੰਦੀ ਹੈ, ਰੰਗਤ ਕਿਵੇਂ ਦੀ ਹੈ, ਬਣਾਵਟ ਕਿਵੇਂ ਦੀ ਹੁੰਦੀ ਹੈ, ਤੁਸੀਂ ਦੇਖ ਸਕਦੇ ਹੋ।
ਹਾਂਜੀ, ਆਹ ਲਓ, ਆਹ ਦੇਖੋ ਜੀ, ਇਹ ਹੈਗਾ ਜੀ ਇਹ ਹੈਗਾ ਸਰ ਮਟਨ ਦਾ ਅਚਾਰ ਜੀ।
ਅੱਛਾ ਜੀ,
ਹਾਂਜੀ, ਸਾਰੇ ਪੀਸ ਹੋਣਗੇ ਜੀ, ਚਾਂਪ, ਨਲਕੀ, ਗੋਲ। ਹਾਂ
ਕਿਆ ਬਾਤਾਂ ਨੇ ਜੀ, ਕਿਆ ਬਾਤਾਂ ਨੇ। ਮਤਲਬ ਕਿ ਜੇ ਕਿਸੇ ਦਾ ਮੂੰਹ ਭੱਦਾ ਹੋ ਗਿਆ, ਕਹਿੰਦੇ ਨੇ ਨਾ ਵੀ ਮੂੰਹ ਦਾ ਟੇਸਟ ਨਹੀਂ ਆ ਰਿਹਾ, ਤਾਂ ਤੁਸੀਂ ਏਦਾਂ ਦਾ ਕ੍ਰਿਸਪੀ ਜਿਹਾ।
ਹਾਂ ਅਚਾਰ ਦਾ ਤਾਂ ਸਿਸਟਮ ਇਹ ਹੈ ਨਾ ਜੀ, ਜਿਵੇਂ ਹੁਣ ਘਰ 'ਚ ਆਪਾਂ ਨੂੰ ਕੋਈ ਚੀਜ਼ ਨਹੀਂ ਆਪਣੇ ਮਨਪਸੰਦ ਦੀ ਮਿਲ, ਦੋ ਪੀਸ ਅਚਾਰ ਕੱਟੇ ਸਵੇਰੇ, ਮਾਈਕਰੋ 'ਚ ਹਲਕਾ ਗਰਮ ਕੀਤਾ, ਬਸ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਅੱਛਾ, ਇਹ ਅਚਾਰ ਨੂੰ ਆਪਾਂ ਗਰਮ ਵੀ ਕਰ ਸਕਦੇ ਹਾਂ?
ਗਰਮ ਕਰ ਸਕਦੇ ਹਾਂ ਜੀ, ਮਾਈਕਰੋ 'ਚ ਗਰਮ ਕਰ ਲਓ।
ਹਾਂ,
ਬੇਸ਼ੱਕ ਜੇ ਘਰ ਕਿਸੇ ਫਰਾਈ ਪੈਨ 'ਚ ਪਾਉਣਾ, ਥੋੜ੍ਹਾ ਜਿਹਾ ਤੇਲ ਪਾਓ, ਗਰਮ ਕਰ ਲਓ, ਉਹਦੇ 'ਚ ਕੁਛ ਵੀ
ਓਕੇ ਓਕੇ। ਇਹ ਤਾਂ ਫਿਰ ਬੱਕਰੇ ਦੇ ਮੀਟ ਵਾਂਗੂ ਹੋ ਗਿਆ ਹਨਾ, ਵੀ ਜਿਵੇਂ ਉਹਦਾ ਅਹ, ਚ- ਬਣਦਾ ਆ ਸਿਸਟਮ ਜਾਂ ਗਰਮ।
ਨਹੀਂ। ਨਹੀਂ, ਇਹ ਦੇਖੋ ਜਿਹੜਾ ਬੱਕਰੇ ਦਾ ਮੀਟ, ਜਿਵੇਂ ਇੱਕ ਤਾਂ ਆਪਾਂ ਕਹਿੰਦੇ ਤਰੀ ਵਾਲਾ, ਉਹ ਡਿਫਰੈਂਟ ਹੈ ਜੀ।
ਹਾਂ, ਅੱਛਾ ਜੀ, ਹਾਂ, ਅੱਛਾ ਜੀ,
ਇਹ ਅਚਾਰ ਹੈ, ਪੱਕਾ ਅਚਾਰ ਹੈ, ਇਹਨੂੰ ਫਰਾਈ ਕਰਕੇ ਕੀਤਾ ਹੁੰਦਾ, ਮਸਟਰਡ ਆਇਲ ਦੇ ਵਿੱਚ ਤਿਆਰ ਹੈ। ਹੁਣ ਤੇਲ ਦੇਖੋ, ਬਿਲਕੁਲ ਸਰੋਂ ਦੇ ਤੇਲ ਦੇ ਵਿੱਚ ਹੈ ਜੀ।
ਹਾਂਜੀ ਬਿਲਕੁਲ।
ਠੀਕ ਹੈ ਜੀ, ਕੁਛ ਵੀ ਨਹੀਂ ਹੈ, ਸਿੰਪਲ।
ਹੂੰ,
ਆ ਦੇਖੋ ਸਾਰਾ ਸਮ ਦੇਖੋ, ਠੀਕ ਹੈ, ਇਹ ਸਾਰਾ ਮਟਨ ਦਾ ਹੈ ਜੀ।
ਓਕੇ, ਕਿਆ ਬਾਤਾਂ ਨੇ,
ਹਾਂਜੀ ਹਾਂ, ਇਹ ਦੇਖੋ ਚਾਂਪ, ਨਲਕੀ, ਆਲੂ ਚਾਂਪ ਦੇ ਪੀਸ ਦੇਖੋ ਸਾਰੇ।
ਵਾਹ ਜੀ ਵਾਹ ਵਾਹ।
ਹਾਂ,
ਤੁਸੀਂ ਪੀਸ ਦੇਖ ਸਕਦੇ ਹੋ ਕਿੰਨੇ ਵੱਡੇ ਨੇ। ਤੇ ਭਾਜੀ ਇਹਦੇ ਵਿੱਚ ਅਹ, ਕਿੰਨਾ ਕੁ ਨਮਕ ਵਗੈਰਾ, ਮਿਰਚ ਵਗੈਰਾ ਕਿੰਨੀ ਕੁ ਪਾਉਂਦੇ ਹੋ?
ਨਾਰਮਲ ਰੱਖੀ ਦੀ ਹੈ ਜੀ, ਜੋ ਹਰ ਕੋਈ ਲਾਈਕ ਕਰੇ। ਬਾਕੀ ਜਿਸ ਤਰ੍ਹਾਂ ਕਿਸੇ ਕਿਸੇ ਡਿਮਾਂਡ ਹੁੰਦੀ ਹੈ ਵੀ ਅਸੀਂ ਸਪਾਈਸੀ ਲੈਣਾ, ਨਾਨ ਸਪਾਈਸੀ ਲੈਣਾ, ਉਸ ਅਕੋਰਡਿੰਗ ਵੀ ਬਣ ਜਾਂਦਾ।
ਹੂੰ ਹੂੰ ਜੀ,
ਇਹ ਵੈਸੇ ਅਸੀਂ ਵਿਦ ਬੋਨ ਹਰ ਵੇਲੇ ਅਵੇਲੇਬਲ ਹੁੰਦਾ।
ਹੂੰ,
ਜੇ ਤੁਹਾਨੂੰ ਬੋਨਲੈਸ ਦੀ ਡਿਮਾਂਡ ਹੋਵੇ, ਉਹ ਫਿਰ ਆਰਡਰ 'ਤੇ ਤਿਆਰ ਹੁੰਦਾ।
ਹਾਂ, ਅੱਛਾ ਜੀ।
ਹਾਂਜੀ
ਤੇ ਭਾਜੀ ਫਿਰ ਅਹ, ਜਿਵੇਂ ਲੋਕੀ ਅਹ, ਤੁਹਾਨੂੰ ਦੂਰ ਦੂਰ ਤੱਕ ਦੇ ਜਾਣਦੇ ਨੇ ਹਨਾ, ਹੁਣ ਵੀ ਇੱਥੇ ਦੋ ਤਿੰਨ ਕਸਟਮਰ ਆਏ ਸੀ, ਕਹਿੰਦੇ ਸੀ ਇੱਕ ਪਾਤੜਾਂ ਤੋਂ ਆਇਆ, ਇੱਕ ਸਮਾਣਾ ਤੋਂ ਆਇਆ ਹਨਾ, ਦੂਰ ਦੂਰ ਤੱਕ ਤੋਂ ਆ ਰਹੇ ਨੇ।
ਹਾਂਜੀ ਹਾਂਜੀ ਹਾਂਜੀ।
ਤਾਂ ਉਹ ਸਿਰਫ ਇਹੀ ਅਚਾਰ ਲੈ ਕੇ ਜਾਂਦੇ ਨੇ ਕਿ ਜਾਂ ਹੋਰ ਵੀ ਵੈਰਾਈਟੀਆਂ ਹੁੰਦੀਆਂ ਤੁਹਾਡੇ ਕੋਲ?
ਮੇਰੇ ਕੋਲ ਵਰਾਇਟੀ ਬਹੁਤ ਹੈ ਜੀ। ਰੋਸਟਡ ਮਟਨ ਹੈਗਾ ਮੇਰੇ ਕੋਲ, ਮਟਨ ਰਾੜਾ ਹੈ ਮੇਰੇ ਕੋਲ, ਗ੍ਰੇਵੀ ਦੇ ਵਿੱਚ ਟੀਪੂ ਸੁਲਤਾਨ ਮਟਨ ਹੈ, ਚਿਕਨ ਦੇ ਵਿੱਚ ਚਿਕਨ ਟਿੱਕਾ ਹੈ, ਮਲਾਈ ਟਿੱਕਾ ਹੈ, ਚਰਸੀ ਟਿੱਕਾ ਨਵਾਂ ਸਟਾਰਟ ਕੀਤਾ ਹੈ।
ਅੱਛਾ ਜੀ, ਹਾਂ, ਅੱਛਾ ਜੀ, ਅੱਛਾ ਜੀ,
ਬਹੁਤ ਵਰਾਇਟੀ ਹੈ ਜੀ। ਰੋਸਟਡ ਮਟਨ ਕੋਈ ਨਹੀਂ ਬਣਾਉਂਦਾ ਜੀ, ਪਿਓਰਟੀ ਰੋਸਟਡ ਮਟਨ ਦੀ।
ਹਾਂ,
ਮੈਂ ਤੁਹਾਨੂੰ ਸੀਖ ਵੀ ਦਿਖਾ ਸਕਦਾ।
ਓਕੇ ਓਕੇ।
ਨਹੀਂ, ਇੱਕ ਮਟਨ ਦੀ ਸੀਖ ਦਿਓ ਜਰਾ, ਮਟਨ ਦੀ ਸੀਖ ਦਿਖਾਇਓ।
ਮਟਨ ਦੇ ਸੀਖ। ਸੋ ਤੁਸੀਂ ਦੇਖ ਸਕਦੇ ਹੋ ਕਿ ਮਟਨ ਦੀ ਸੀਖ ਕੀ ਹੈ ਆ, ਤੁਸੀਂ ਦੇਖ ਸਕਦੇ ਹੋ।
ਹਾਂਜੀ, ਇਹ ਦੇਖੋ ਜੀ, ਰੋਸਟਡ ਮਟਨ ਦੀ ਸੀਖ ਹੈ ਜੀ। ਠੀਕ ਹੈ, ਚਾਂਪ, ਗੋਲ, ਨਲਕੀ ਸਭ ਮਿਕਸ ਪੀਸ ਹੋਣਗੇ, ਦੇਖੋ ਜੀ।
ਓਕੇ ਓਕੇ, ਕਿਆ ਬਾਤਾਂ ਨੇ ਸਰ।
ਹਾਂਜੀ
ਤੇ ਸਰ ਜਿਵੇਂ ਕਸਟਮਰ ਆਉਂਦੇ ਨੇ ਉਵੇਂ ਤੁਸੀਂ ਓਵਨ ਦੇ ਵਿੱਚ ਰੱਖ ਕੇ ਅਗਲੇ ਨੂੰ ਦੇ ਦਿੰਦੇ ਹੋ?
ਹਾਂਜੀ, ਇਹਨੂੰ ਨਹੀਂ ਤੰ ਤੰ ਇਹਨੂੰ ਸਿੰਪਲ ਮੈਰੀਨੇਸ਼ਨ ਜਿਹੜੀ ਹੈਗੀ ਹੈ ਜੀ, ਅਦਰਕ ਲਸਣ ਦੀ ਪੇਸਟ ਹੈ, ਹੋਰ ਕੁਝ ਵੀ ਨਹੀਂ ਹੈ।
ਮਸਾਲੇ ਵਗੈਰਾ ਬਣੇ ਹੋਏ? ਅੱਛਾ ਜੀ, ਠੀਕ ਹੈ। ਫਿਰ ਇਹਨੂੰ ਓਵਨ 'ਚ ਰੱਖ ਦਿੰਦੇ ਹੋ, ਤੰਦੂਰ 'ਚ ਤਿਆਰ ਕਰਦੇ ਹੋ?
ਅਦਰ ਇਹਨੂੰ ਤੰਦੂਰ 'ਚ ਤਿਆਰ ਕਰਾਂਗੇ। ਹਾਂਜੀ, ਤੰਦੂਰ 'ਚ ਤਿਆਰ ਕਰਾਂਗੇ। ਇਹਦਾ ਹੋਰ ਕੁਛ ਨਹੀਂ, ਦੇਖੋ ਸਿੰਪਲੀ ਪਤਲੀ।
ਕਿਆ ਬਾਤਾਂ ਨੇ, ਕਿੰਨੇ ਸੋਹਣੇ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਮੈਗਨੇਟ ਕੀਤਾ ਹੋਇਆ ਤੇ ਕਸਟਮਰ ਦੀ ਡਿਮਾਂਡ ਦੇ ਅਕੋਰਡਿੰਗ ਉਹਨਾਂ ਨੂੰ ਤਿਆਰ ਕਰਕੇ ਦਿੱਤਾ ਜਾਂਦਾ।
ਹਾਂਜੀ ਹਾਂਜੀ,
ਤੇ ਭਾਜੀ ਇਹ ਤਾਂ ਸੀਗਾ ਤੁਹਾਡਾ ਅ, ਬੱਕਰੇ ਦਾ ਹਨਾ, ਮਟਨ ਦਾ।
ਇਹ ਮਟਨ। ਹਾਂਜੀ ਹਾਂ ਹਾਂਜੀ
ਤੇ ਇੱਕ ਤੁਸੀਂ ਮੁਰਗੇ ਦਾ ਰੱਖਿਆ ਹੋਇਆ, ਮੁਰਗੇ ਦਾ ਵੀ ਦਿਖਾ ਦਿਓ ਸਾਡੇ ਦਰਸ਼ਕਾਂ ਨੂੰ, ਦਰਸ਼ਨ ਜੇ ਕਰਾ ਦਿਓ ਵੀ ਕਿਵੇਂ ਦਾ ਹੁੰਦਾ ਮੁਰਗੇ ਦਾ ਅਚਾਰ।
ਹਾਂਜੀ। ਲਓ ਜੀ,
ਤੁਸੀਂ ਆ ਦੇਖ ਸਕਦੇ ਹੋ, ਅ, ਮੁਰਗੇ ਦੇ ਅਚਾਰ ਦੇ ਦਰਸ਼ਨ ਕਰ ਸਕਦੇ ਹੋ। ਸੋ ਭਾਜੀ ਦੇ ਅਚਾਰ ਦੇ ਦੂਰ ਦੂਰ ਤੱਕ ਦੇ ਚਰਚੇ ਨੇ।
ਇਹ ਲਓ ਜੀ,
ਸੋ ਆਪਾਂ ਵੀ ਅੱਜ ਇੱਥੇ ਆਏ ਸੀਗੇ ਲੰਘਦੇ ਲੰਘਾਉਂਦੇ ਕਿ ਆਪਾਂ ਵੀ ਇੱਥੋਂ ਦੇਖ ਕੇ ਜਾਈਏ ਕਿ ਭਾਜੀ ਦਾ ਅਚਾਰ ਇੰਨਾ ਚਰਚਾ ਦੇ ਵਿੱਚ ਹੈ।
ਇਹ ਚਿਕਨ ਚਿਕਨ ਦਾ ਅਚਾਰ ਹੈ ਜੀ। ਦੇਖੋ ਸਾਰਾ ਪੀਸ ਗੋਲ ਹੁੰਦਾ, ਕੋਈ ਅਸੀਂ ਇਹਦੇ ਵਿੱਚ ਗਰਦਨ ਨਹੀਂ ਪਾਣੀ, ਕੋਈ ਕੁਛ ਨਹੀਂ ਪਾਣੀ ਜੀ।
ਜੀ। ਅੱਛਾ ਜੀ,
ਇਹ ਸਿਰਫ ਗੋਲ ਪੀਸ ਹੋਣਗੇ ਇਹਦੇ 'ਚ। ਜੇ ਤੁਹਾਡੀ ਡਿਮਾਂਡ ਹੋਵੇ ਵੀ ਕੋਈ ਕਸਟਮਰ ਕਹਿੰਦਾ ਮੈਨੂੰ ਲੈਗ ਪੀਸ ਚਾਹੀਦੇ ਹੈ ਜਾਂ ਮੈਨੂੰ ਬੋਨਲੈਸ ਦਾ ਚਾਹੀਦਾ, ਉਹ ਸੈਪਰੇਟ ਡਿਮਾਂਡ ਹੋਏਗੀ ਜੀ।
ਹਾਂਜੀ, ਓਕੇ,
ਬਾਕੀ ਮੈਂ ਤੁਹਾਨੂੰ ਫਿਸ਼ ਵਾਲਾ ਵੀ ਦਿਖਾ ਦਿੰਦਾ ਫਿਸ਼ ਦੀ।
ਹਾਂਜੀ, ਫਿਸ਼ ਵਾਲਾ ਵੀ ਤੁਸੀਂ ਦਿਖਾ ਦਿਓ। ਤੇ ਇਹ ਤੁਹਾਡੇ ਤਿੰਨ ਜਿਹੜੇ ਅਚਾਰ ਨੇ ਬਿਲਕੁਲ ਫੇਮਸ ਨੇ ਤੇ ਹਰ ਰੋਜ਼ ਮਿਲਦੇ ਨੇ?
ਹਾਂਜੀ, ਡੇਲੀ ਮਿਲੇਗਾ।
ਹਰ ਰੋਜ਼।
ਹਾਂਜੀ,
ਤੇ ਭਾਜੀ, ਤੁਸੀਂ ਕਿੰਨੀ ਕੁਆਂਟੀਟੀ ਲੈ ਕੇ ਆਉਂਦੇ ਹੋ ਵੀ ਇਹ ਇੰਨੀ ਕੁ ਤੁਹਾਡੀ ਸਾਰੇ ਦਿਨ ਚ ਵਿਕ ਜਾਂਦੀ ਹੈ?
ਇਹ ਮੇਰਾ ਫਿਸ਼ ਦਾ ਅਚਾਰ ਹੈ ਜੀ।
ਇਹ ਤੁਸੀਂ ਦੇਖ ਸਕਦੇ ਹੋ, ਮੈਨੂੰ ਤਾਂ ਖੁਸ਼ਬੂ ਆਈ ਜਾਂਦੀ ਹੈ ਖਾਣ ਨੂੰ।
ਇਹ ਫਿਸ਼ ਹੈ ਜੀ, ਦੇਖੋ ਬੋਨਲੈਸ ਫਿਸ਼ ਹੈ।
ਇਹ
ਔਰ ਸਰ ਕੋਈ ਕਿਸ ਤਰ੍ਹਾਂ ਕਹੇ, ਕੋਈ ਕਹਿੰਦਾ ਰਿਫਾਈਨਡ ਤਿਆਰ ਕਰਦੇ ਆ ਕੁਛ, ਅਸੀਂ ਮਸਟਰਡ ਆਇਲ ਤਿਆਰ ਕਰਦੇ ਹਾਂ।
ਓਕੇ, ਮਸਟਰਡ ਆਇਲ ਜੀ, ਸਰੋਂ ਦੇ ਤੇਲ ਦੇ ਵਿੱਚ ਆ ਦੇਖੋ।
ਹਾਂਜੀ, ਹੋਰ ਕੁਛ ਵੀ ਨਹੀਂ ਹੈ ਜੀ ਇਹਦਾ। ਹੋਰ
ਤੇ ਇਹ ਭਾਜੀ ਫਿਸ਼ ਕਿਹੜੀ ਹੁੰਦੀ ਹੈ ਆਪਣੇ ਕੋਲ?
ਫਿਸ਼ ਸੰਘਾੜਾ ਦਾ ਫਿਸ਼ ਦਾ ਬਣੇਗਾ ਜੀ। ਇਹ ਬੋਨਲੈਸ ਹੈ, ਕੰਡਾ ਨਹੀਂ ਹੁੰਦਾ ਇਹਦੇ 'ਚ।
ਅੱਛਾ ਜੀ, ਓਕੇ ਜੀ। ਤੇ ਕੰਡਾ ਤੁਸੀਂ ਕੱਢਦੇ ਹੋ ਤਾਂ ਕਢਵਾ ਕੇ ਲੈ ਕੇ ਆਉਂਦੇ ਹੋ ਜੀ?
ਹਾਂਜੀ, ਬੋਨਲੈਸ ਨਹੀਂ, ਕਢਵਾ ਕੇ ਲੈ ਕੇ ਆਏ। ਹਾਂਜੀ, ਕਢਵਾ ਕੇ ਦੇ।
ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਵਧੀਆ ਅਚਾਰ ਹੈ। ਸੋ ਖੁਸ਼ਬੂ ਬਹੁਤ ਸੋਹਣੀ ਆ ਰਹੀ ਹੈ। ਤੇ ਭਾਜੀ, ਇਹ ਵੀ ਤੁਸੀਂ ਕੁਆਂਟੀਟੀ ਬਰਾਬਰ ਲੈ ਕੇ ਆਉਂਦੇ ਹੋ?
ਹਾਂਜੀ, ਕੁਆਂਟੀਟੀ ਜਿਸ ਅਕੋਰਡਿੰਗ ਡਿਮਾਂਡ ਤੇ ਚੱਲਦਾ ਜੀ।
ਅੱਛਾ ਜੀ,
ਹਾਂਜੀ, ਬਾਕੀ ਚਿਕਨ ਔਰ ਮਟਨ ਦਾ, ਫਿਸ਼ ਦਾ ਇਹ ਤਾਂ ਚੱਲਦਾ ਹੀ ਆ। ਹੁਣ ਡੇਲੀ ਦੇ ਆਰਡਰ ਕੋਰੀਅਰ ਜਾਂਦੇ ਆ ਜੀ, ਰੋਜ਼ ਦੇ ਅੱਠ ਦਸ ਕੋਰੀਅਰ ਹੁੰਦੇ ਆ।
ਹਾਂਜੀ, ਅੱਛਾ ਜੀ, ਚਲੋ ਚੰਗੀ ਗੱਲ ਹੈ।
ਮਹਾਰਾਜ ਦੀ ਕਿਰਪਾ ਨਾਲ ਚੱਲੀ ਜਾਂਦਾ ਜੀ।
ਤੇ ਭਾਜੀ, ਜਿਹੜੇ ਕਹਿੰਦੇ ਨੇ ਬਾਲੀਵੁੱਡ ਤੋਂ ਬੰਦੇ ਆਉਂਦੇ ਨੇ, ਐਕਟਰ ਆਉਂਦੇ ਨੇ, ਉਹ ਕਿਹੜੇ ਕਿਹੜੇ ਤੁਹਾਡੇ ਕੋਲ ਐਕਟਰ ਆਏ ਨੇ ਤੇ ਕੀ ਕੀ ਖਾ ਕੇ ਗਏ ਨੇ? ਹੁਣ ਵੀ ਆਰਡਰ ਕਰਦੇ ਨੇ ਜਾਂ ਜਦੋਂ ਇੱਥੇ ਸ਼ੂਟ ਤੇ ਆਉਂਦੇ ਨੇ ਉਦੋਂ ਹੀ ਖਾਂਦੇ ਨੇ?
ਨਹੀਂ, ਸ਼ੂਟ ਤੇ ਆਉਣ, ਹੁਣ ਜਦੋਂ ਉੱਥੇ ਪਟਿਆਲੇ ਕੋਈ ਸ਼ੂਟਿੰਗ ਚੱਲਦੀ ਹੈ, ਜਦ ਵੀ ਇੱਥੇ ਮੇਰੇ ਕੋਲ ਚੱਲਣਾ ਹੈ ਜੀ, ਆਰਡਰ ਮੰਗਾਉਂਦੇ ਆ।
ਅੱਛਾ ਜੀ
ਮੇਰਾ ਤਾਂ ਦੁਬਈ ਗਿਆ ਜੀ, ਕਈ ਬਹੁਤ ਦੂਰ ਦੂਰ ਤੱਕ ਗਿਆ ਜੀ। ਮੈਂ ਹੰਕਾਰ ਨਹੀਂ ਕਰਨਾ ਚਾਹੁੰਦਾ, ਮਹਾਰਾਜ ਦਾ ਸ਼ੁਕਰ ਹੈ ਜੋ ਮਹਾਰਾਜ ਦੇ ਰਹੇ।
ਜੀ। ਭਾਜੀ, ਅਚਾਰ ਬਣਾਉਣਾ ਕਦੋਂ ਤੋਂ ਸ਼ੁਰੂ ਕੀਤਾ ਸੀ?
ਮੈਨੂੰ ਜੀ ਜਦੋਂ ਮੈਂ ਅਚਾਰ ਬਣਾਉਣ ਤੋਂ ਅੱਜ ਮੈਨੂੰ ਅਠਾਰਾਂ ਸਾਲ ਇੱਥੇ ਹੋ ਗਏ, ਵੈਸੇ ਮੈਨੂੰ ਉਨੱਤੀ ਤੀਹ ਸਾਲ ਹੋ ਗਏ ਜੀ ਇਸ ਲਾਈਨ ਦੇ ਵਿੱਚ।
ਅੱਛਾ ਜੀ,
ਅਚਾਰ ਦੇ ਵਿੱਚ ਮੈਂ ਸ਼ੁਰੂ ਤੋਂ ਹੀ ਮਤਲਬ ਕਿ ਆਪਣੇ ਹੱਥੀਂ ਤਿਆਰ ਕਰਦਾ।
ਅੱਛਾ, ਤੇ ਸ਼ੁਰੂ ਤੋਂ ਤੁਸੀਂ ਇਸੇ ਲੋਕੇਸ਼ਨ ਤੇ ਸੀਗੇ ਕਿ ਜਾਂ ਫਿਰ?
ਨਹੀਂ, ਮੈਂ ਇਸ ਤੋਂ ਪਹਿਲਾਂ ਜੀ ਮੈਂ ਸ਼ੇਰਾਂ ਦੇ ਗੇਟ ਲਾਉਂਦਾ ਸੀਗਾ ਜੀ, ਉੱਥੇ ਮੇਰੀ ਕਾਰਟ ਲੱਗਦੀ ਸੀਗੀ ਜੀ, ਉੱਥੇ ਮੇਰੀ ਕਾਰਟ ਸੀ।
ਜੀ। ਹੂੰ,
ਕਾਰਟ ਤੋਂ ਬਾਅਦ ਫਿਰ ਮਹਾਰਾਜ ਦੀ ਕਿਰਪਾ ਨਾਲ ਅੱਜ ਅਠਾਰਾਂ ਸਾਲ ਹੋ ਗਏ ਮੈਂ ਇੱਥੇ ਦੁਕਾਨ ਦੇ ਵਿੱਚ।
ਤੁਸੀਂ ਆਰਾਮ ਨਾਲ ਕਰ ਰਹੇ ਹੋ।
ਸ਼ੁਕਰ ਹੈ ਮਹਾਰਾਜ ਜੀ, ਸ਼ੁਕਰ।
ਭਾਜੀ, ਤੁਸੀਂ ਕਿਤੇ ਸਿੱਖਿਆ ਵੀ ਸੀ ਕਿ ਆਪਣੇ ਆਪ ਹੀ ਪਰਮਾਤਮਾ ਨੇ ਦਾਤ ਬਖਸ਼ੀ ਜਾਂ
ਨਹੀਂ, ਮੈਨੂੰ ਮਹਾਰਾਜ ਨੇ ਆਪੇ, ਮੈਂ ਮੇਰੀ ਸ਼ੁਰੂ ਤੋਂ ਆਦਤ ਰਹੀ ਹੈ ਜੀ, ਮੈਂ ਕਿਸੇ ਨੂੰ ਕੰਮ ਕਰਦੇ ਨੂੰ ਦੇਖ ਕੇ ਉੱਥੇ ਆਪੇ ਜੱਜਮੈਂਟ ਕਰਦਾ। ਜਿਵੇਂ ਹੁਣ ਤੁਸੀਂ, ਹਾਂਜੀ, ਹੌਲੀ ਹੌਲੀ ਉਹਨੂੰ ਆਪਣੇ ਹਿਸਾਬ ਦੇ ਹੌਲੀ ਹੌਲੀ ਪ੍ਰਪੇਅਰ ਕਰੀ ਜਾਂਦਾ।
ਦੇਖ ਕੇ ਸਿੱਖ ਲਿਆ? ਜੀ ਜੀ ਜੀ। ਤੇ ਭਾਜੀ, ਜਦੋਂ ਇਹ ਕੰਮ ਸ਼ੁਰੂ ਕੀਤਾ ਤੁਹਾਨੂੰ ਕੋਈ ਦਿੱਕਤਾਂ ਆਈਆਂ ਵੀ ਕਿਸੇ ਨੇ ਕਿਹਾ ਹੋਵੇ ਲੈ ਸਰਦਾਰ ਹੋ ਕੇ ਤੁਸੀਂ ਆ ਹੁਣ ਅਚਾਰ ਕਰੋਗੇ? ਇੱਕ ਤਾਂ ਕਹਿੰਦੇ ਨੇ ਵੀ ਜੇ ਕਿ ਸਰਦਾਰ ਨੇ ਕੋਈ ਚੀਜ਼ ਏਦਾਂ ਦੀ ਕਰ ਲਈ ਨਾ ਤੇ ਉਹਦੇ ਤਾਂ ਮਗਰ ਹੀ ਪੈ ਜਾਂਦੇ ਨੇ। ਤੁਸੀਂ ਕੀ ਕਹਿਣਾ ਚਾਹੋਗੇ ਵੀ?
ਮੈਂ ਤਾਂ ਜਦੋਂ ਜੀ ਜਦੋਂ ਸ਼ੁਰੂ ਕੀਤਾ ਸੀ, ਉਸ ਤੋਂ ਪਹਿਲਾਂ ਮੇਰਾ ਕੰਮ ਸੀਗਾ, ਮੈਂ ਹੋਰ ਪਾਸੇ ਸਰਵਿਸ ਕਰਦਾ ਸੀ।
ਜੀ।
ਜਦੋਂ ਮੈਂ ਇਸ ਲਾਈਨ ਦੇ ਵਿੱਚ ਪਿਆ, ਜਦ ਮੈਨੂੰ ਲੋਕੀ ਕਹਿਣ ਲੱਗੇ ਵੀ ਤੂੰ ਤਾਂ ਪੈਂਟ ਸ਼ਰਟ ਪਾ ਕੇ ਟਾਈ ਲਾ ਕੇ ਫਿਰਦਾ ਸੀ ਤੇ ਤੂੰ ਇਸ ਕਿਸ ਕੰਮ 'ਚ ਪੈ ਗਿਆ।
ਹੂੰ, ਹਾਂ ਜੀ।
ਮੈਂ ਬਲੀਵ ਕਰਿਓ ਮਹਾਰਾਜ ਦੀ ਕਿ ਮੈਂ ਇੱਕ ਹਫ਼ਤਾ ਰੋਂਦਾ ਰਿਹਾ,
ਓਹੋ, ਵੀ ਲੋਕੀ ਮੈਨੂੰ ਕੀ ਕਹਿੰਦੇ ਨੇ।
ਬਟ ਮੈंने ਕਿਹਾ ਜੋ ਮਹਾਰਾਜ ਨੇ ਲਾਈਨ ਤੋਰਤੀ ਤੋਂ।
ਹਾਂ, ਤੇ ਇੱਕ ਭਾਜੀ ਲੋਕ ਜਿਹੜੇ ਨੇ ਨਾ ਕਹਿੰਦੇ ਨੇ ਵੀ ਸਿੱਖੀ ਸਰੂਪ ਦੇ ਵਿੱਚ ਤੁਸੀਂ ਆਹ ਕੰਮ ਕਰਦੇ ਹੋ ਹਨਾ, ਲੋਕ ਨੈਗੇਟਿਵ ਬਹੁਤ ਬੋਲਦੇ ਨੇ। ਚਲੋ ਖਾਸ ਕਰ ਆਪਾਂ ਪੰਜਾਬੀਆਂ ਦੀ ਗੱਲ ਕਰਦੇ ਹਾਂ, ਆਪਣੀ ਲੱਤਾਂ ਬਹੁਤ ਖਿੱਚਦੇ ਨੇ।
ਦੇਖੋ ਕਰਮ ਹੈ ਇਹ, ਮਹਾਰਾਜ ਨੇ ਕਰਮ ਦਿੱਤਾ, ਸਾਡਾ ਕਿਰਤ ਹੈ।
ਹੂੰ,
ਅਸੀਂ ਕਿਸੇ ਤੋਂ ਮੰਗ ਕੇ ਤਾਂ ਨਹੀਂ ਲਿਆ ਰਹੇ, ਕਿਸੇ ਉਸ ਮਾਲਕ ਤੋਂ ਹੀ ਮੰਗਦੇ ਹਾਂ ਜਿਹੜਾ ਦੇ ਕੇ ਕਦੀ ਜਤਾਉਂਦਾ।
ਬਿਲਕੁਲ। ਹੂੰ,
ਬਸ।
ਜਤਾਉਂਦਾ ਹੈ। ਬਾਕੀ ਉਹ ਕਹਿੰਦੇ ਨੇ ਵੀ ਅਹ, ਤੁਸੀਂ ਜਾਨਵਰਾਂ ਨੂੰ ਮਾਰੀ ਜਾਂਦੇ ਹੋ, ਬੇਜ਼ੁਬਾਨ ਜਾਨਵਰਾਂ ਨੂੰ, ਰੱਬ ਤੁਹਾਨੂੰ ਵੀ ਇਦਾਂ ਕਰੂਗਾ। ਵੀ ਲੋਕਾਂ ਦਾ ਮੈਨੂੰ ਤਾਂ ਸਿਸਟਮ ਹੀ ਨਹੀਂ ਪਤਾ ਲੱਗਦਾ ਵੀ ਲੋਕੀ।
ਦੇਖੋ ਜੀ, ਗੁਰੂ ਸਾਹਿਬ, ਜੇ ਅਸੀਂ ਇਸ ਤਰੀਕੇ ਦੀ ਗੱਲਾਂ ਕਰਦੇ ਹਾਂ ਤਾਂ ਇਹਦਾ ਗੁਰੂ ਸਾਹਿਬ ਵੀ ਜਦੋਂ ਜੰਗਲਾਂ 'ਚ ਲੜਾਈ ਵੇਲੇ ਜਾਂਦੇ, ਉਦੋਂ ਵੀ ਤਾਂ ਉੱਥੇ ਸ਼ਿਕਾਰ ਕਰਕੇ ਹੀ ਖਾਂਦੇ ਸੀ।
ਜੀ ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਉਦੋਂ ਕਿਹੜਾ ਇਹਨਾਂ ਚੀਜ਼ਾਂ ਹੁੰਦੀਆਂ ਸੀ?
ਹੂੰ ਬਿਲਕੁਲ ਜੀ।
ਉਦੋਂ ਤਾਂ ਸ਼ਿਕਾਰ ਕਰਕੇ ਹੀ ਖਾਂਦੇ।
ਬਾਕੀ ਲੋਕਾਂ ਦੀ ਮਾਨਸਿਕਤਾ ਸ਼ਾਇਦ ਬਿਮਾਰ ਹੋ ਚੁੱਕੀ ਹੈ ਇਹ ਗੱਲਾਂ ਸੋਚ ਸੋਚ ਕੇ।
ਇਹ ਤਾਂ ਕੋਈ ਆਪਣਾ, ਹਾਂ, ਇਹ ਦੇਖੋ, ਆਪਾਂ ਹਰ ਇੱਕ ਦੀ ਆਪਣੀ ਆਪਣੀ ਸੋਚਣੀ ਹੈ ਜੀ, ਕੌਣ ਕਿੱਦਾਂ ਚੱਲਣਾ, ਕਿੱਦਾਂ ਨਹੀਂ ਚੱਲਣਾ।
ਹਾਂ ਜੀ।
ਅਸੀਂ ਤਾਂ ਆਪਣਾ ਕਿਰਤ ਕਰ ਰਹੇ ਹਾਂ ਜੀ, ਜੋ ਮਹਾਰਾਜ ਨੇ ਸਾਨੂੰ ਹੁਕਮ ਬਖਸ਼ਿਆ ਅਸੀਂ ਕਰੀ ਜਾਂਦੇ।
ਹੂੰ ਜੀ।
ਨਾ ਨਾ ਮੈਨੂੰ ਪਤਾ ਸੀਗਾ ਵੀ ਮੈਂ ਇਸ ਕੰਮ 'ਚ ਪੈਣਾ।
ਬਿਲਕੁਲ।
ਮੇਰੇ ਤਾਂ ਪਿੱਛੋਂ ਪੁਸ਼ਤਾਂ ਤੱਕ ਨਹੀਂ ਕੋਈ ਇਸ ਹੋਟਲ ਲਾਈਨ 'ਚ ਪਿਆ। ਹਾਂ ਹਾਂਜੀ, ਮੈਂ
ਅੱਛਾ ਜੀ, ਤੁਸੀਂ ਇਕੱਲੇ ਹੋ ਪਰਿਵਾਰ 'ਚ? ਬੇਟੇ ਜਾਂ ਬੱਚੇ ਇਹ ਇਹ ਕੰਮ ਕਰਦੇ ਕਿ ਨਹੀਂ ਕਰਦੇ?
ਨਹੀਂ ਜੀ, ਮੇਰੀ ਬੇਟੀਆਂ ਤੋਂ ਉਹ ਸਟੱਡੀ ਕਰ ਰਹੀਆਂ ਜੀ, ਮੈਡੀਕਲ ਕਰ ਰਹੀਆਂ।
ਜੀ। ਹੂੰ ਜੀ।
ਸ਼ੁਕਰ ਹੈ ਮਹਾਰਾਜ ਦੇਈ ਜਾਂਦਾ ਬਸ।
ਚਲੋ ਬਿਲਕੁਲ, ਕਿਉਂਕਿ ਅੱਜ ਕੱਲ ਲੜਕੀਆਂ ਵੀ ਕਿਸੇ ਤੋਂ ਘੱਟ ਨਹੀਂ ਹੈਗੀਆਂ।
ਨਹੀਂ ਜੀ, ਬਹੁਤ ਹੈ, ਮੈਨੂੰ ਫੈਮਿਲੀ ਵੱਲੋਂ ਮੈਨੂੰ ਬੜੀ ਸਪੋਰਟ ਹੈ ਜੀ, ਐਸੀ ਗੱਲ ਨਹੀਂ।
ਜੀ।
ਹਰ ਗੱਲ ਤੇ ਮਿੰਟ ਮਿੰਟ ਨੂੰ ਮੋਟਿਵ ਕਰਦੇ ਆ ਮੈਨੂੰ, ਐਸੀ ਕੋਈ ਗੱਲ ਨਹੀਂ, ਬਹੁਤ ਸ਼ੁਕਰ ਹੈ ਮਹਾਰਾਜ।
ਹੂੰ ਜੀ ਜੀ। ਅੱਛਾ ਭਾਜੀ, ਇਹ ਗੱਲ ਦੱਸੋ, ਇਹ ਅਚਾਰ ਦੇ ਆਪਣੇ ਕੀ ਕੀ ਰੇਟ ਨੇ? ਮੈਨੂੰ ਪਹਿਲਾਂ ਬੱਕਰੇ ਦਾ ਦੱਸ ਦਿਓ, ਫਿਰ ਮੁਰਗੇ ਦਾ ਤੇ ਫਿਰ ਫਿਸ਼ ਦਾ ਦੱਸ।
ਬੱਕਰੇ ਦਾ ਦੇਣਾ ਜੀ ਬਾਰਾਂ ਸੌ ਰੁਪਏ ਕਿਲੋ, ਠੀਕ ਹੈ।
ਜੀ।
ਮੁਰਗੇ ਦਾ ਦੇਣਾ ਸੱਤ ਸੌ ਰੁਪਏ ਕਿਲੋ, ਫਿਸ਼ ਦਾ ਦੇਈਦਾ ਹਜ਼ਾਰ ਰੁਪਏ ਕਿਲੋ, ਵੈਜ ਮਸ਼ਰੂਮ ਦਾ ਦੇਣਾ ਸਾਢੇ ਅੱਠ ਸੌ ਰੁਪਏ ਕਿਲੋ।
ਜੀ। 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 ਤੇ ਭਾਜੀ, ਫਿਰ ਹੁਣ ਕੀ ਕਹਿਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ?
ਮੈਂ ਤਾਂ ਕਹਿਣਾ ਜੀ, ਆਓ ਤੇ ਆਪਣਾ ਟੇਸਟ ਲਓ।
ਟੇਸਟ ਕਰਕੇ ਜ਼ਰੂਰ ਜਾਓ ਜੀ।
ਹਾਂਜੀ ਹਾਂ, ਦੇਖੋ ਇਹ ਚੀਜ਼ ਹੈ, ਪਿਓਰਟੀ ਹੈ, ਸਾਫ ਸੁਥਰਾ ਬਣਿਆ ਪਿਆ।
ਜੀ।
ਆਪਣੇ ਘਰ 'ਚ ਬੰਦਾ ਕੋਈ ਕਹਿ ਦਿੰਦਾ ਨਾ ਵੀ ਪਤਾ ਨਹੀਂ ਕਿੱਦਾਂ ਦੇ, ਸਾਹਮਣੇ ਚੀਜ਼ ਖੜ ਕੇ ਲੈ ਕੇ ਜਾਓ।
ਹੂੰ
ਮੈਂ ਤਾਂ ਇਸ ਚੀਜ਼
ਬਿਲਕੁਲ ਜੀ, ਬਿਲਕੁਲ। ਤੇ ਭਾਜੀ, ਇੱਕ ਨਾ ਤੁਸੀਂ ਆਪਣੀ ਲੋਕੇਸ਼ਨ ਦੱਸ ਦਿਓ ਤੇ ਆਪਣਾ ਨੰਬਰ ਮੈਂਸ਼ਨ ਜ਼ਰੂਰ ਕਰ ਦਿਓ ਤਾਂ ਜੋ ਮੇਰੇ ਕ- ਅਹ ਜਿਹੜੇ ਵੀਵਰਸ ਨੇ ਉਹਨਾਂ ਨੂੰ ਪਤਾ ਲੱਗ ਸਕੇ।
ਮੇਰਾ ਮੋਬਾਈਲ ਨੰਬਰ ਹੈਗਾ ਜੀ nine eight one five four five three four double three.
ਜੀ।
A C market back side, car parking, Bhera road, near Anardana Chowk, Patiala.
ਜੀ।
ਸਵੇਰੇ ਸਾਢੇ ਗਿਆਰਾਂ ਤੋਂ ਲੈ ਕੇ ਸ਼ਾਮੀ ਸਾਢੇ ਰਾਤ ਸਾਢੇ ਗਿਆਰਾਂ ਵਜੇ ਤੱਕ ਓਪਨ ਰਹਿੰਦੀ ਹੈ। ਮਹੀਨੇ ਦੇ ਸੈਕਿੰਡ ਟਿਊਜ਼ਡੇ ਕਲੋਜ਼।
ਜੀ।
ਬਸ।
ਸੋ ਦੋਸਤੋ, ਤੋਂ ਮ- ਮਹੀਨੇ ਦਾ ਜਿਹੜਾ ਸੈਕਿੰਡ ਟਿਊਜ਼ਡੇ ਹੋਏਗਾ, ਉਸ ਟਾਈਮ ਇਹ ਬੰਦ ਹੋਏਗਾ। ਅੱਗੇ ਪਿੱਛੇ ਜਿਹੜੇ ਤੁਹਾਨੂੰ ਦਿਨ ਭਾਜੀ ਨੇ ਦੱਸ ਹੀ ਦਿੱਤੇ ਨੇ, ਤੁਸੀਂ ਇਹਨਾਂ ਦਿਨਾਂ ਦੇ ਵਿੱਚ ਆ ਕੇ ਕਦੋਂ ਵੀ ਆ ਕੇ ਤੁਸੀਂ ਟੇਸਟ ਕਰ ਸਕਦੇ ਹੋ। ਸੋ ਤੁਹਾਨੂੰ ਇਹ ਮੇਰੀ ਵੀਡੀਓ ਕਿਵੇਂ ਦੀ ਲੱਗੀ ਹੈ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੈ ਤਾਂ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। ਤਾਂ ਸਕਰੀਨ ਤੇ ਨੰਬਰ ਚੱਲ ਰਹੇ ਨੇ, ਜੇ ਤੁਹਾਨੂੰ ਐਡਰੈਸ ਦਾ ਪਤਾ ਨਹੀਂ ਲੱਗਿਆ ਤਾਂ ਤੁਸੀਂ ਭਾਜੀ ਨੂੰ ਕਾਲ ਕਰਕੇ ਇਸ ਨੰਬਰ ਤੇ ਆ ਸਕਦੇ ਹੋ, ਤਾਂ ਟੇਸਟ ਕਰ ਸਕਦੇ ਹੋ ਤੇ ਅਚਾਰ ਵੀ ਜਿਹੜਾ ਤੁਸੀਂ ਲੈ ਕੇ ਲੈ ਕੇ ਵੀ ਜਾ ਸਕਦੇ ਹੋ ਤੇ ਡਿਲੀਵਰ ਵੀ ਹੋ ਸਕਦਾ ਹੈ।
ਡਿਲੀਵਰ ਵੀ ਹੋ ਜਾਏਗਾ ਜੀ, ਡਿਲੀਵਰ ਵੀ ਹੋ ਜਾਏਗਾ। ਤੁਸੀਂ ਨੰਬਰ ਤੇ ਮੈਨੂੰ ਦੱਸੋ, WhatsApp ਤੇ ਐਡਰੈਸ ਭੇਜੋ, ਚਾਹੇ ਜਿਹੜੇ ਵਰਲਡ ਦੇ ਜਿਹੜੇ ਮਰਜ਼ੀ ਕੋਨੇ 'ਚ ਬੈਠੇ, ਮੈਂ ਡਿਲੀਵਰ ਕਰਾਂ।
ਜੀ। ਜੀ। ਸੋ ਤੁਸੀਂ ਐਡਰੈਸ, ਤੁਸੀਂ WhatsApp ਤੇ ਆਪਣਾ ਐਡਰੈਸ ਭੇਜ ਕੇ ਤੁਸੀਂ ਇਹ ਜਿਹੜਾ ਅਚਾਰ ਹੈ ਤੁਸੀਂ ਆਰਡਰ ਵੀ ਕਰ ਸਕਦੇ ਹੋ, ਤਾਂ ਤੁਹਾਡੇ ਘਰ 'ਚ ਅਚਾਰ ਜਿਹੜਾ ਪਹੁੰਚ ਵੀ ਜਾਏਗਾ।